ਅਤੇ ਲੜਕੇ ਦੋਨਾਂ ਦੇ ਪਰਿਵਾਰਾਂ ਦੇ ਵੱਲੋਂ ਬਣਾਏ ਜਾਂਦੇ ਨੇ, ਪਰ ਕੁਝ ਹੀ ਦਿਨਾਂ ਦੇ ਵਿੱਚ ਸੋਨੇ ਦਾ ਰੇਟ ਵੱਧ ਕੇ ਪਚਾਸੀ ਹਜ਼ਾਰ ਰੁਪਏ ਪ੍ਰਤੀ ਦਸ ਗ੍ਰਾਮ ਹੋ ਗਿਆ ਹੈ, ਜਿਸ ਕਾਰਨ ਇਸ ਦੀ ਖਰੀਦ ਕਰਨਾ ਆਮ ਆਦਮੀ ਦੇ ਵੱਸ ਤੋਂ ਬਾਹਰ ਹੋ ਗਿਆ ਹੈ। ਉੱਥੇ ਹੀ ਸੋਨੇ ਦੇ ਰੇਟ ਵਧਣ ਕਾਰਨ ਦੁਕਾਨਦਾਰੀ ਤੇ ਵੀ ਬਹੁਤ ਮਾੜਾ ਅਸਰ ਪਿਆ ਹੈ ਤੇ ਐਸੇ ਬਹੁਤ ਸਾਰੇ ਸੋਨੇ ਦੇ ਛੋਟੇ ਕਾਰੋਬਾਰੀ ਪਿਛਲੇ ਕੁਝ ਸਾਲਾਂ ਦੇ ਵਿੱਚ ਸੋਨੇ ਦਾ ਕੰਮ ਛੱਡ ਕੇ ਕੋਈ ਹੋਰ ਕੰਮ ਕਰਨਾ ਸ਼ੁਰੂ ਕਰ ਚੁੱਕੇ ਨੇ। ਕਾਰਨ ਇਹ ਹੈ ਕਿ ਰੇਟ ਲਗਾਤਾਰ ਵਧ ਰਹੇ ਨੇ, ਪਰ ਜਦੋਂ ਗਹਿਣਿਆਂ ਦਾ ਕੋਈ ਐਡਵਾਂਸ ਦੇ ਜਾਂਦਾ ਹੈ ਤਾਂ ਉਸ ਨੂੰ ਐਡਵਾਂਸ ਵਾਲੇ ਦਿਨ ਦੇ ਰੇਟ ਤੇ ਹੀ ਗਹਿਣੇ ਬਣਾ ਕੇ ਦੇਣੇ ਪੈਂਦੇ ਨੇ। ਇਸ ਸੰਬੰਧੀ ਜਦੋਂ ਸਰਵਨਕਾਰ ਯੂਨੀਅਨ ਦੇ ਪੰਜਾਬ ਮੀਤ ਪ੍ਰਧਾਨ ਅਜੇ ਸੂਰੀ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਸੋਨੇ ਦਾ ਰੇਟ ਹੁਣ ਸੱਟਾ ਬਾਜ਼ਾਰ ਤੈਅ ਕਰਦਾ ਹੈ, ਇਸ ਦੇ ਲਈ ਇਸ ਦੇ ਰੇਟ ਸਥਾਈ ਨਹੀਂ ਰਹਿੰਦੇ, ਹਰ ਦਿਨ ਬਦਲਦੇ ਰਹਿੰਦੇ ਨੇ। ਜਦੋਂ ਤੱਕ ਇਸ ਦਾ ਕੰਟਰੋਲ ਸਰਕਾਰ ਆਪਣੇ ਹੱਥ ਵਿੱਚ ਨਹੀਂ ਲੈਂਦੀ, ਇਸ ਦੀਆਂ ਕੀਮਤਾਂ ਵੀ ਕੰਟਰੋਲ ਵਿੱਚ ਨਹੀਂ ਆ ਸਕਦੀਆਂ।
ਸੋਨੇ ਦਾ ਰੇਟ ਲਗਾਤਾਰ ਵੱਧਦਾ ਜਾ ਰਿਹਾ ਔਰ ਹੁਣ ਪਚਾਸੀ ਹਜ਼ਾਰ ਰੁਪਏ ਤੋਲੇ ਦਾ ਰੇਟ ਹੋ ਚੁੱਕਿਆ। ਇਸ ਵੇਲੇ ਅਸੀਂ ਬੈਠੇ ਹਾਂ ਸਰਾਫਾ ਯੂਨੀਅਨ ਦੇ ਪੰਜਾਬ ਵਾਈਸ ਪ੍ਰੈਜ਼ੀਡੈਂਟ ਅਜੇ ਸੂਰੀ ਦੇ ਨਾਲ, ਜਿਹੜੇ ਦੱਸਣਗੇ ਕੀ ਕਾਰਨ ਹੈ ਇਹਦਾ। ਅਜੇ ਜੀ, ਸੋਨੇ ਦਾ ਰੇਟ ਤੈਅ ਕੌਣ ਕਰਦਾ ਪਹਿਲੇ ਯਾਰ?
ਸੋਨੇ ਦਾ ਰੇਟ ਤੇ ਪਹਿਲੋਂ ਤੇ ਗੌਰਮੈਂਟਾਂ ਕਰਦੀਆਂ ਹੁੰਦੀਆਂ ਸੀਗੀਆਂ, ਤੇ ਹੁਣ ਕੋਈ ਦਸ ਪੰਦਰਾਂ ਵੀਹ ਸਾਲ ਦੇ ਉੱਤੋਂ ਜਿਹੜੇ ਸੱਟੇ ਬਜ਼ਾਰੀ ਵਾਲੇ ਨੇ ਉਹ ਤੈਅ ਕਰ ਰਹੇ ਨੇ ਜੀ, ਸੱਟੇ ਬਾਜ਼ਾਰ ਵਾਲੇ। ਤੇ ਸੱਟੇ ਬਾਜ਼ਾਰ ਵਾਲੇ ਉਹਨਾਂ ਦੇ ਆਪਣੇ ਹੱਥ ਵੱਸ ਆ, ਜਦੋਂ ਮਰਜ਼ੀ ਚੁੱਕ ਦਿੰਦੇ ਆ, ਜਦੋਂ ਮਰਜ਼ੀ ਥੱਲੇ ਸੁੱਟ ਦਿੰਦੇ ਆ।
ਉਮੀਦ ਹੈ ਸੀ ਕਿ ਇੰਨਾ ਵੱਧ ਜਾਏਗਾ ਸੋਨਾ ਇੱਕਦਮ?
ਉਮੀਦ ਇਹ ਨਹੀਂ ਸੀ ਵੀ ਇੰਨਾ ਜ਼ਿਆਦਾ ਵੱਧ ਜਾਏਗਾ, ਪਰ ਜਿਸ ਹਿਸਾਬ ਦੇ ਨਾਲ ਵਧਣ ਦਿਆ ਵਾ, ਮੈਨੂੰ ਤਾਂ ਲੱਗਦਾ ਕਿ ਇਹ ਨੱਬੇ ਹਜ਼ਾਰ ਦੇ ਲਾਗੇ ਛਾਗੇ ਹੱਥ ਇਹਨੇ ਲਾਇਆ ਹੀ ਲਓ ਜੀ, ਨੱਬੇ ਹਜ਼ਾਰ ਦੇ ਲਾਗੇ ਛਾਗੇ ਇਹ ਪਹੁੰਚਿਆ ਰੋ। ਪੰਜਾਂ ਦਿਨਾਂ ਦੇ ਵਿੱਚ ਪੰਜ ਹਜ਼ਾਰ ਰੁਪਈਆ ਤੋਲਾ ਇਹਦੇ ਵਿੱਚ ਪੈ ਗਿਆ ਵਾ। ਇੰਨਾ ਵਧਣਾ ਨਹੀਂ ਸੀ ਚਾਹੀਦਾ, ਜਿਹੜਾ ਕਾਰੋਬਾਰ ਵਾਸਤੇ ਬਹੁਤ ਵੱਡਾ ਨੁਕਸਾਨ ਆ ਜੀ ਇਹ।
ਦੁਕਾਨਾਂ ਖਾਲੀ ਪਈਆਂ, ਸੁਨਿਆਰਿਆਂ ਦੇ ਦੁਕਾਨਾਂ ਤੇ ਗਾਹਕ ਨਹੀਂ ਹੈ, ਇਹੀ ਕਾਰਨ ਹੈ?
ਕਾਰਨ ਮੇਨ ਕਾਰਨ ਇਹੋ ਆ ਜੀ, ਜਦੋਂ ਪੰਜ ਹਜ਼ਾਰ ਰੁਪਇਆ ਤੋਲੇ ਦਾ ਵੱਧ ਗਿਆ ਤੇ ਲੋਕ ਇਹੋ ਹੀ ਵੇਟ ਕਰ ਰਹੇ ਨੇ ਵੀ ਥੋੜਾ ਜਿਹਾ ਥੱਲੇ ਆਏ ਤੇ ਲਈਏ, ਥੱਲੇ ਆਏ ਤੇ ਲਈਏ, ਪਰ ਹੁਣ ਲੱਗਦਾ ਨਹੀਂ ਕਿ ਥੱਲੇ ਆਏਗਾ।
ਵਿਆਹ ਸ਼ਾਦੀਆਂ ਜਿਨ੍ਹਾਂ ਦੇ ਘਰਾਂ 'ਚ ਹੁੰਦੇ ਉਹਨਾਂ ਨੂੰ ਤੇ ਜੇਵਰ ਬਣਵਾਉਣੇ ਹੀ ਪੈਂਦੇ ਆ। ਇਹ ਸੀਜ਼ਨ ਵੀ ਨਿਕਲਿਆ, ਕੋਈ ਆਰਡਰ ਪੁਰਾਣਾ।
ਮੱਕੀ ਜਿਹੜਾ ਦੇਖੋ ਅੱਗੇ ਵਿਆਹ ਸ਼ਾਦੀ ਹੁੰਦਾ ਸੀਗਾ, ਕਿਸੇ ਦੇ ਘਰ ਵਿਆਹ ਸ਼ਾਦੀ ਹੁੰਦਾ ਸੀ ਤੇ ਉਹਦੇ ਨਾਲ ਚਾਰ ਰਿਸ਼ਤੇਦਾਰ ਆਏ ਦੇ ਹੁੰਦੇ ਸੀ, ਉਹ ਸਾਰੇ ਹੀ ਕੋਈ ਮਾੜਾ ਮੋਟਾ ਕੁਛ ਨਾ ਕੁਛ ਲੈ ਲੈਂਦੇ ਸੀ। ਤੇ ਹੁਣ ਤਾਂ ਇਹ ਪੋਜੀਸ਼ਨ ਹੋ ਗਈ ਹੈ ਕਿ ਜਿਹੜੇ ਖੁਦ ਵਿਆਹ ਵਾਲੇ ਨੇ ਨਾ, ਜੇ ਉਹਨਾਂ ਨੇ ਦਸ ਤੋਲੇ ਲੈਣਾ ਤੇ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਚਾਰ ਤੋਲੇ ਨਾਲ ਹੀ ਸਾਰ ਲਈਏ। ਉਹ ਦੁਕਾਨਦਾਰ ਵਾਸਤੇ ਬਹੁਤ ਔਖਾ ਹੋ ਗਿਆ। ਬਾਕੀ ਕਾਰੋਬਾਰ ਜਿਹੜਾ ਵਾ ਉਹ ਸੋਨੇ ਦਾ ਵਿਵਸਾਏ ਜਿਹੜਾ ਵਾ ਉਹ ਹੌਲੀ ਹੌਲੀ ਜਿਹੜੇ ਕਾਰੀਗਰ ਨੇ ਉਹ ਖਤਮ ਹੋ ਰਹੇ ਨੇ। ਮਤਲਬ
ਵੱਡੇ ਵੱਡੇ ਦੁਕਾਨਦਾਰ ਜਿਨ੍ਹਾਂ ਨੇ ਸਟਾਕ ਕੀਤਾ ਹੋਏਗਾ ਉਹ ਤੇ ਬੇਅਰ ਕਰ ਲੈਣਗੇ, ਲੇਕਿਨ ਛੋਟੇ ਦੁਕਾਨਦਾਰਾਂ ਦਾ ਕੀ ਹਾਲ ਹੁੰਦਾ ਹੋਏਗਾ?
ਦੇਖੋ, ਫਰਕ ਤਾਂ ਵੱਡੇ ਦੁਕਾਨਦਾਰ ਨੂੰ ਵੀ ਆ ਤੇ ਵੱਡੇ ਦੁਕਾਨਦਾਰ ਨੂੰ ਫਰਕ ਹੈ ਤੇ ਛੋਟਾ ਜਿਹੜਾ ਉਹ ਖਤਮ ਹੋ ਗਿਆ। ਉਧਰੋਂ ਸੋਨਾ ਗਾਹਕ ਸਾਈ ਦੇ ਕੇ ਜਾਂਦਾ, ਜੇ ਉਹ ਦਸ ਹਜ਼ਾਰ ਸਾਈ ਦੇ ਕੇ ਜਾਂਦਾ ਤੇ ਉਧਰੋਂ ਵਿੱਚ ਉਹਦੇ ਪੰਜ ਹਜ਼ਾਰ ਪੱਲਿਓਂ ਪੈ ਜਾਂਦਾ, ਉਹ ਕੀ ਕਮਾਈ ਕਰੇਗਾ?
ਉਹੀ ਮਤਲਬ ਜਿਸ ਅਹ, ਹਿਸਾਬ ਨਾਲ ਐਡਵਾਂਸ ਫੜਿਆ ਹੁੰਦਾ ਤੁਸੀਂ, ਰੇਟ ਉਹੀ ਲਾਣਾ ਪੈਂਦਾ। ਹਫਤੇ ਦੇ ਵਿੱਚ ਤੁਸੀਂ ਕਹਿ ਰਹੇ ਹੋ ਪੰਜ ਹਜ਼ਾਰ ਰੁਪਇਆ ਵੱਧ ਗਿਆ, ਫਿਰ ਕਿੱਦਾਂ ਮੈਨੇਜ ਕਰਦੇ ਹੋ?
ਮੈਨੇਜ ਗਾਹਕ ਨੂੰ ਦੇਖੋ ਜੀ, ਸਮਾਨ ਤਾਂ ਦੇਣਾ ਪੈਣਾ, ਜਿਹੜੀ ਜ਼ਬਾਨ ਕੀਤੀ ਆ ਦੁਕਾਨਦਾਰ ਨੇ ਉਹ ਦੇਣੀ ਪੈਣੀ ਆ। ਹਾਂਜੀ, ਉਸੇ ਰੇਟ ਤੇ ਦੇਣੀ ਪੈਣੀ ਆ। ਹੁਣ ਕੋਸ਼ਿਸ਼ ਇਹੀ ਹੁੰਦੀ ਆ ਵੀ ਗਾਹਕ ਦੇ ਅੱਗੇ ਹੱਥ ਜੋੜੀਦਾ ਵੀ ਤੂੰ ਸਮਾਨ ਲੈਣ ਆਇਆ ਤੇ ਅੱਜ ਹੀ ਪੇਮੈਂਟ ਦਿਓ ਤੇ ਅੱਜ ਹੀ ਸਮਾਨ ਲੈ ਜਾਓ, ਇਹੋ ਹੀ ਕੋਸ਼ਿਸ਼ ਹੁੰਦੀ ਆ। ਬਾਕੀ ਤੁਹਾਨੂੰ ਦੱਸ ਰਹੇ ਆ ਵੀ ਜਿਹੜੇ ਵੱਡੇ ਸ਼ਹਿਰ ਨੇ ਉਹਨਾਂ ਦੇ ਵਿੱਚ ਜਿਹੜੇ ਕਾਰੀਗਰ ਨੇ ਉਹ ਖਤਮ ਹੋ ਗਏ ਨੇ ਜੀ। ਉਹ ਤੇ ਆਪਣੇ ਕਹਿ ਲਈਏ ਵੀ ਈ ਰਿਕਸ਼ਾ, ਰੇਹੜੀਆਂ ਜਾਂ ਕੁਛ ਵੀ ਆ, ਮਤਲਬ ਕਿ ਉਹ ਪੱਲਿਓਂ ਪਾਉਣ ਦੀ ਬਜਾਏ ਉਹ ਕਹਿੰਦੇ ਨੇ ਵੀ ਰੇਹੜੀ ਲਾਵਾਂਗੇ ਜਿਹੜੇ ਮਾੜੇ ਨੇ ਜਾਂ ਈ ਰਿਕਸ਼ਾ ਚਲਾਵਾਂਗੇ ਤੇ ਕੋਈ ਰਾਤ ਨੂੰ ਪੰਜ ਸੱਤ ਸੌ ਤੇ ਲੈ ਹੀ ਜਾਵਾਂਗੇ, ਉਹ ਘਾਟਾ ਤੇ ਨਾ ਪਏਗਾ। ਇਹ ਪੋਜੀਸ਼ਨ ਹੋ ਗਈ ਆ। ਸੋ ਸੋਨੇ ਦੇ ਉੱਤੇ ਤੇ ਜਦੋਂ ਸੋਨੇ ਦਾ ਰੇਟ ਚਾਲੀ ਤੋਂ ਪੰਤਾਲੀ ਪੰਜਾਹ ਹਜ਼ਾਰ ਆਇਆ ਸੀ ਨਾ, ਉਦੋਂ ਅਸੀਂ ਕਹਿ ਲਈਏ ਵੀ ਤੀਹ ਪਰਸੈਂਟ ਲੋਕ ਜਿਹੜੇ ਸੀ ਨਾ ਕਾਰੀਗਰ, ਜਿਹੜਾ ਗਰੀਬ ਆਦਮੀ ਸੀਗਾ ਉਹ ਕਾਰੋਬਾਰ ਛੱਡ ਗਿਆ ਸੀਗਾ। ਜਿੰਨਾ ਕੋਲੋਂ ਰਿਕਾਰਡ ਤੋੜ ਸਟਾਕ ਪਿਆ ਹੋਇਆ ਉਹਨਾਂ ਦੀ ਤੇ ਵੈਲਿਊ ਵੱਧ ਗਈ ਤੇ ਜਿਹੜਾ ਮਾੜਾ ਬੰਦਾ ਉਹ ਤਾਂ ਮਰ ਗਿਆ।
ਕੀ ਲੱਗਦਾ ਕੀ ਹੱਲ ਹੋਣਾ ਚਾਹੀਦਾ, ਕਿੱਦਾਂ ਕੰਟਰੋਲ ਕੀਤੀ ਜਾ ਸਕਦੀ ਹੈ ਕੀਮਤ ਇਹਦੀ ਸੋਨੇ ਦੀ?
ਸੋਨੇ ਦੀ ਕੀਮਤ ਅਸੀਂ ਤੇ ਕਹਿੰਦੇ ਆ ਵੀ ਜਿਸ ਤਰ੍ਹਾਂ ਸੋਨੇ ਦੀ ਕੀਮਤ ਤੈਅ ਹੁੰਦੀ ਆ ਤੇ ਤੈਅ ਜਿਸ ਤਰ੍ਹਾਂ ਕੋਈ ਮਹੀਨਾ ਕੁ ਜਾਂ ਪੰਦਰਾਂ ਦਿਨ ਵੀਹ ਦਿਨ ਮਹੀਨਾ ਤੇ ਇੱਕ ਰੇਟ ਜਿਹੜਾ ਉਹ ਰਵੇ। ਇਹ ਸੱਟੇ ਬਾਜ਼ਾਰ ਦਾ ਕੰਮ ਆ ਸਾਰਾ। ਸੱਟਾ ਬਾਜ਼ਾਰ ਜਿਹੜਾ ਇਹਨੂੰ ਤਾਂ ਚੁੱਕ ਕੇ ਲਈ ਜਾ ਰਿਹਾ ਤੇ ਸੱਟੇ ਦੇ ਵਿੱਚ ਜਿਹੜੀ ਜਿਹੜੀ ਚੀਜ਼ ਆਈ ਆ ਉਹ ਹਮੇਸ਼ਾ
ਕਿੱਦਾਂ ਕੰਟਰੋਲ ਕੀਤਾ ਜਾ ਸਕਦਾ? ਗਵਰਨਮੈਂਟ ਆਪਣੇ ਹੱਥ 'ਚ ਲਏ।
ਗੌਰਮੈਂਟ ਆਪਣੇ ਹੱਥ 'ਚ ਲਵੇ ਇਹਨੂੰ, ਸੱਟੇ ਬਾਜ਼ਾਰ ਚੋਂ ਜਿਹੜਾ ਉਹ ਬਾਹਰ ਕੱਢੇ, ਆਪਣੇ ਹੱਥ 'ਚ ਲਵੇ, ਆਪਣੇ ਹੱਥ 'ਚ ਜਿਹੜਾ ਇਹਦਾ ਕੰਟਰੋਲ ਹੋਵੇ, ਪਤਾ ਹੋਵੇ ਵੀ ਇਹ ਸਾਲ 'ਚ ਜਾਂ ਦੋ ਸਾਲ 'ਚ ਜਾਂ ਸਾਲ 'ਚ ਇੰਨਾ ਕੁ ਵਧਣਾ, ਫਿਰ ਉੱਥੇ ਕੋਈ ਕਾਰੋਬਾਰ ਵੀ ਹੋ ਸਕਦਾ। ਜਦੋਂ ਹੈਗਾ ਹੀ ਸਾਰਾ ਸੱਟੇ ਬਾਜ਼ਾਰ ਦੇ ਹੱਥ ਆ। ਹੁਣ ਤੁਸੀਂ ਖੁਦ ਦੇਖੋ, ਇਹ ਜਿਹੜੀ ਸਾਡੀ ਰੇਟ ਦੀ ਆਹ ਲਿਸਟ ਆ, ਆਹ ਰੇਟ ਲਿਸਟ ਸਾਡੀ ਰੋਜ਼ ਲੱਗੀ ਹੁੰਦੀ ਆ। ਇਹ ਜਿਹੜੀ ਇੱਥੇ ਥੋੜੇ ਦਿਨ ਪਹਿਲਾਂ ਬਹੱਤਰ ਹਜ਼ਾਰ ਲੱਗਾ ਦਾ ਸੀ, ਬਹੱਤਰ ਹਜ਼ਾਰ ਲੱਗਾ ਦਾ ਸੀ, ਫਿਰ ਤਿਹੱਤਰ ਲੱਗਾ, ਹੁਣ ਸਿੱਧਾ ਹੀ ਉਨਾਸੀ ਹਜ਼ਾਰ ਲੱਗ ਗਿਆ। ਨੌਂ ਇੱਕ ਜਿਹੜਾ ਛੇ ਹਾਲ ਮਾਰਕ ਆ, ਉਹ ਉਨਾਸੀ ਹਜ਼ਾਰ ਮੱਕੀ ਅੱਸੀ ਹਜ਼ਾਰ ਨੂੰ ਹੱਥ ਲਾਤਾ। ਇਹ ਲੇਬਰਾਂ ਲੂਬਰਾਂ ਪਾ ਕੇ ਤੇ ਨੱਬੇ ਹਜ਼ਾਰ ਨੂੰ ਜਾ ਕੇ ਪੈਂਦਾ। ਤੇ ਇੱਕ ਤੋਲਾ ਸੋਨਾ ਜਿਹਨੇ ਲੈਣਾ ਉਹਨੂੰ ਲੱਖ ਰੁਪਏ ਦੇ ਲਾਗੇ ਛਾਗੇ ਜਾ ਕੇ ਪਿਆ, ਉਹ ਕੀ ਕਰੇਗਾ? ਮਾੜਾ ਬੰਦਾ, ਮਾੜਾ ਬੰਦਾ ਜਿਹੜਾ ਉਹ ਕਿੱਥੋਂ ਕਰ ਲਏਗਾ ਜੀ? ਮਾੜੇ ਬੰਦੇ ਕੋਲੋਂ ਨਹੀਂ ਹੋ ਸਕਦਾ।
ਤੇ ਬਿਲਕੁਲ ਜੀ, ਸੋਨੇ ਦੀਆਂ ਕੀਮਤਾਂ ਲਗਾਤਾਰ ਵਧ ਰਹੀਆਂ ਔਰ ਸਰਾਫਾ ਯੂਨੀਅਨ ਦੇ ਵਾਈਸ ਪ੍ਰੈਜ਼ੀਡੈਂਟ ਅਜੇ ਸੂਰੀ ਜੀ ਸਾਡੇ ਨਾਲ ਸੀ, ਜਿਨ੍ਹਾਂ ਦਾ ਕਹਿਣਾ ਹੈ ਕਿ ਗਵਰਨਮੈਂਟ ਨੂੰ ਇਹਦੇ ਤੇ ਕੰਟਰੋਲ ਕਰਨਾ ਚਾਹੀਦਾ ਹੈ, ਘੱਟੋ ਘੱਟ ਮਹੀਨਾ ਡੇਢ ਮਹੀਨਾ ਕੀਮਤਾਂ ਸਟੇਬਲ ਰਹਿਣੀਆਂ ਚਾਹੀਦੀਆਂ। gurdaspur ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ, India news punjab.